ਅਸੀਂ ਅਕਾਲੀਆਂ ਨੂੰ ਬਣਾ ਕੇ ਆਪਣੀ ਬਦਨਾਮੀ ਕਰਾਉਣੀ ਆ ਵੀ ਇਹ ਬੇਅਦਬੀ ਕਰਨ, ਇਹ ਬਣ ਕੇ ਚਿੱਟਾ ਵੇਚਣ। ਅਸੀਂ ਉਹ ਗੱਲ ਬੀਜੇਪੀ ਦੇ, ਅਸੀਂ ਆਪਣੇ ਇਹਨਾਂ ਨੂੰ ਬਣਾਉਣ ਖਾਤਰ ਅਸੀਂ ਇਹ ਸਾਰੀ ਮਿਹਨਤ ਕਰ ਰਹੇ ਹਾਂ। ਮੇਰੇ ਵਰਗੇ ਮੰਤਰੀ ਬਣਾਏ ਨੇ, ਅੱਜ ਮੈਂ ਏਡੇ ਏਡੇ ਪ੍ਰੋਜੈਕਟ ਲੈ ਕੇ ਆ ਰਿਹਾ ਵੀ ਇਹ ਝੋਲੀ ਚ ਅਕਾਲੀ ਦਲ ਦੇ ਪਾਈਏ ਅਸੀਂ? ਬਿਲਕੁਲ ਨਹੀਂ। ਗੱਲ ਇਹ ਆ ਵੀ ਸਭ ਤੋਂ ਨੇੜੇ ਜੇ ਕੋਈ ਬੀਜੇਪੀ ਦੇ ਸੀ ਤਾਂ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੀ। ਮੈਂ ਤਾਂ 2009 ਤੋਂ ਉੱਥੇ ਦੇਖਦਾ ਹੀ ਸੀ ਵੀ ਕਿੰਨਾ ਮਾਣ ਤੇ ਕਿੰਨਾ ਸਤਿਕਾਰ ਇੱਕ ਦੂਜੇ ਦਾ ਸੀ। ਮੋਦੀ ਸਾਹਿਬ ਪੈਰੀਂ ਹੱਥ ਲਾਉਂਦੇ ਸੀ। ਹੁਣ ਗੱਲ ਜਦੋਂ ਲੋੜ ਪੈ ਗਈ, ਜਦੋਂ ਕਿਸਾਨ ਬਿੱਲ ਆ ਗਏ, ਦੋ ਦੋ ਸਭ ਤੋਂ ਸੀਗੇ ਕਿਸਾਨ ਪਾਰਟੀਆਂ, ਦੋਨੋਂ ਜਗ੍ਹਾ ਹੀ ਸਭ ਤੋਂ ਜ਼ਿਆਦਾ ਖੇਤੀ ਹੁੰਦੀ ਆ, ਉਹ ਅੱਜ ਚਲੋ ਹੋਰਾਂ 'ਚ ਵੀ ਹੋਣ ਲੱਗੀ, ਪਰ ਪੰਜਾਬ ਤੇ ਹਰਿਆਣਾ, ਇੱਧਰ ਚੌਟਾਲਾ ਸਾਹਿਬ ਦਾ ਪੋਤਾ ਮਿਨਿਸਟਰ ਸੀ, ਉਧਰ ਬਾਦਲ ਸਾਹਿਬ ਦੀ ਨੂੰਹ।